ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਬਾਈ ਹਰਪ੍ਰੀਤ ਸਿੰਘ ਖਾਲਸਾ ਆਪਣੇ ਪਿੰਡ ਕੋਟਸ਼ਮੀਰ ਤੋਂ ਬਾਈ ਆਪਣੇ ਕੋਲੇ ਪਹੁੰਚਿਆ ਸੀਗਾ ਪੰਜ ਸੱਤ ਦਿਨ ਪਹਿਲਾਂ। ਸੋ ਬਾਈ ਨੇ ਆਪਣਾ ਨੰਬਰ, ਕੰਟੈਕਟ ਨੰਬਰ ਆਪਦੇ ਰਿਸ਼ਤੇਦਾਰਾਂ ਨੂੰ ਦਿੱਤਾ। ਬਾਈਆਂ ਦਾ ਪਿੰਡ ਸੀਗਾ ਲਹਿਰਾ ਖਾਨਾ। ਸੋ ਬਾਈਆਂ ਨੇ ਆਪਣਾ ਪੇਜ ਓਪਨ ਕੀਤਾ ਫੇਸਬੁੱਕ ਦਾ, ਇੰਸਟਾਗ੍ਰਾਮ ਦਾ, YouTube ਦਾ, ਤੇ ਪੇਜ ਓਪਨ ਕਰਕੇ ਨਾ ਬਾਈ ਨੇ ਆਪਣੇ ਕਰਾਹਿਆਂ ਦਾ ਵੀਡੀਓ ਦੇਖਿਆ ਤੇ ਆਪਾਂ ਨੂੰ ਸਪੈਸ਼ਲ ਮਾਡਲ ਕਰਾਹੇ ਦਾ ਆਰਡਰ ਦਿੱਤਾ। ਸੋ ਸਪੈਸ਼ਲ ਮਾਡਲ ਜਿਹੜਾ ਕਰਾਹਾ ਇਹ ਆਪਣਾ, ਇਹ ਆ ਕਰਾਹਾ ਡਬਲ ਘੋੜੀ ਦੇ ਵਿੱਚ ਬਾਈਆਂ ਨੇ ਰੈਡੀ ਕਰਵਾਇਆ ਹੈਗਾ। ਸੋ ਸੋਨੇ ਤੇ ਸੁਹਾਗੇ ਵਾਲੀ ਗੱਲ ਬਾਈ ਜੀ ਇਹ ਦੱਸਦੇ ਆਪਾਂ, ਇੱਕ ਤਾਂ ਬਾਈਆਂ ਨੇ ਕਰਾਹੇ ਦਾ ਆਰਡਰ ਦਿੱਤਾ ਤੇ ਦੋ ਦਿਨਾਂ ਬਾਅਦ ਬਾਈਆਂ ਨੇ ਨਾ ਆਪਣੇ ਵੀਡੀਓ ਦੇਖ ਕੇ ਬਾਈ ਜਿੰਦਰੇ ਦੀਆਂ, ਖਾਸ ਆਪਾਂ ਜਿੰਦਰੇ ਬਾਰੇ ਗੱਲਬਾਤ ਵੀ ਕੀਤੀ ਹੋਈ ਹੈ ਤੇ ਵੱਟ ਪਾਉਂਦਾ ਵੀ ਦਿਖਾਇਆ ਹੋਇਆ। ਸੋ ਬਾਈਆਂ ਨੇ ਇੱਕ ਆਪਾਂ ਨੂੰ ਬਾਈ ਜੀ ਉਧਰ ਵੀ ਕੈਮਰਾ ਮਾਰਦੇ ਮੇਰਾ ਭਰਾ, ਉਸ ਤੋਂ ਬਾਅਦ ਆਪਾਂ ਨੂੰ ਬਾਈ ਜੀ ਜਿੰਦਰੇ ਦਾ ਆਰਡਰ ਦਿੱਤਾ, ਸਪੈਸ਼ਲ ਮਾਡਲ ਜਿੰਦਰੇ ਦਾ। ਸੋ ਇਹਨਾਂ ਦੋਨਾਂ ਸੰਦਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਆਪਾਂ ਕੀ ਕੀ ਇਹਨਾਂ ਵਿੱਚ ਸਮਾਨ ਲਾਇਆ, ਕੀ ਕੀ ਚੇਂਜ ਕੀਤਾ, ਕਿੰਨਾ ਕੁ ਵਜਨ ਆ, ਸਾਰੀ ਗੱਲਬਾਤ ਆਪਾਂ ਕਰਾਂਗੇ। ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਲਾਜ਼ਮੀ ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ, ਘਰ ਬੈਠਿਆਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਦੂਰ ਬੈਠੇ ਭਰਾਵਾਂ ਤੱਕ ਆਪਣਾ ਨੰਬਰ, ਕੰਟੈਕਟ ਨੰਬਰ, ਐਡਰੈਸ ਉਹਨਾਂ ਤੱਕ ਸੌਖਾ ਪਹੁੰਚ ਜੇ ਬਾਈ। ਸੋ ਪਹਿਲਾਂ ਬਾਈ ਕਰਾਹੇ ਬਾਰੇ ਗੱਲਬਾਤ ਕਰਦੇ ਆਂ। ਇਹ ਬਾਈ ਜੀ ਸਪੈਸ਼ਲ ਮਾਡਲ ਕਰਾਹਾ ਇਹ, ਜਿਹੜਾ ਸਾਈਜ਼ ਹੈਗਾ ਅੱਠ ਫੁੱਟ ਤੇ ਛੱਬੀ ਇੰਚੀ, ਜਿਹੜਾ ਸਾਈਜ਼ ਜ਼ਿਆਦਾ ਵਿਕਦਾ, ਟ੍ਰੈਂਡਿੰਗ 'ਚ ਹੈ ਤੇ ਹਰ ਇੱਕ ਟਰੈਕਟਰ ਦੇ ਅਕੋਰਡਿੰਗ ਇਹ ਸਾਈਜ਼ ਚੱਲ ਜਾਂਦਾ ਬਾਈ। ਡਬਲ ਘੋੜੀ ਇਸ ਵਿੱਚ ਕਰਾਹੇ ਦੇ ਵਿੱਚ ਸਪੈਸ਼ਲ ਲੱਗੀ ਹੋਈ ਆ। ਜੇ ਇਹਦੇ ਵਿੱਚ ਆਪਾਂ ਵਜਨ ਦੀ ਗੱਲ ਕਰੀਏ ਬਾਈ ਜੀ, ਵਜਨ ਇਹਦੇ ਵਿੱਚ ਇੱਕ ਕੁਇੰਟਲ ਇੱਕ ਕੁਇੰਟਲ ਅੱਸੀ ਪਚਾਸੀ ਕਿਲੋ ਦੇ ਨੀਅਰ ਅਬਾਊਟ ਇਸ ਕਰਾਹੇ ਦਾ ਵਜਨ ਰਹਿਣ ਵਾਲਾਗਾ। ਸੋ ਬਾਈ ਜੀ ਜੇ ਡਬਲ ਘੋੜੀ ਵਾਲੇ ਕਰਾਹੇ ਦੀ ਗੱਲ ਕਰੀਏ ਆਪਾਂ, ਤੁਸੀਂ ਚਾਹੇ ਸਾਥੋਂ ਤਿੰਨ ਕੁਆਂਟਲ ਦੇ ਵਿੱਚ ਡਬਲ ਘੋੜੀ ਵਾਲਾ ਕਰਾਹਾ ਰੈਡੀ ਕਰਵਾ ਲਓ, ਚਾਹੇ ਦੋ ਕੁਆਂਟਲ ਦੇ ਵਿੱਚ ਕਰਾ ਲਓ, ਚਾਹੇ ਢਾਈ ਦੇ ਵਿੱਚ ਕਰਾ ਲਓ, ਚਾਹੇ ਇੱਕ ਕੁਆਂਟਲ ਅੱਸੀ ਪਚਾਸੀ ਕਿਲੋ ਵਜਨ ਦੇ ਵਿੱਚ ਕਰਵਾ ਲਓ। ਸੋ ਬਾਈ ਜੀ ਕਰਾਹਾ ਆਲਮੋਸਟ ਸਾਰੇ ਕਰਾਹਿਆਂ ਦਾ ਰਿਜ਼ਲਟ ਹੀ ਸਾਨੂੰ ਬਹੁਤ ਵਧੀਆ ਮਿਲ ਰਿਹਾ ਹੈਗਾ ਤੇ ਵਧੀਆ ਚੱਲ ਰਿਹਾ ਹੈਗਾ। ਸੋ ਇਸ ਕਰਾਹ ਦੀ ਵਿਕਰੀ ਵੀ ਵਧੀਆ ਹੈਗੀ। ਬਾਕੀ ਇਹ ਵੀ ਮਜ਼ਬੂਤ ਆ, ਪੂਰਾ ਹੈਵੀ ਆ, ਵਿੰਗਾ ਵਗੈਰਾ ਨਹੀਂ ਹੁੰਦਾ, ਟੁੱਟਦਾ ਵਗੈਰਾ ਨਹੀਂ, ਬਹੁਤ ਸੋਹਣਾ ਤੇ ਚੰਗਾ ਕਰਾਹਾ ਬਣਿਆ ਹੋਇਆ। ਸੋ ਇਹਦੇ ਵਿੱਚ ਪਹਿਲਾਂ ਫਸਟ ਘੋੜੀ ਦੀ ਗੱਲ ਕਰਦੇ ਹਾਂ ਆਪਾਂ, ਤੇ ਫਸਟ ਘੋੜੀ ਦੇ ਵਿੱਚ ਗੱਲ ਕਰੀਏ ਆਪਾਂ, ਇਹਦੇ ਵਿੱਚ ਢਾਈ ਇੰਚੀ ਚਾਰ ਸੂਤ ਦੀ ਫੁੱਲ ਮਜ਼ਬੂਤ ਤੇ ਹੈਵੀ ਆਪਾਂ ਘੋੜੀ ਲਾਈ ਹੋਈ ਆ, ਜਿਹੜੀ ਕਿ ਜਿਹੜੀ ਬੈਕ ਘੋੜੀ ਲੱਗੀ ਆ ਉਹਨੂੰ ਵੀ ਮਜ਼ਬੂਤ ਬਣਾਉਂਦੀ ਆ। ਜਦੋਂ ਉਹਨੂੰ ਆਪਾਂ ਬੈਕ ਤੋਂ ਧੱਕਦੇ ਆ ਤਾਂ ਅਗਲੀ ਘੋੜੀ ਤੇ ਵੀ ਪੂਰਾ ਪ੍ਰੈਸ਼ਰ ਤੇ ਜ਼ੋਰ ਪੈਂਦਾਗਾ। ਸੋ ਵਿੰਗੀ ਵਗੈਰਾ ਨਹੀਂ ਹੁੰਦੀ, ਟੁੱਟਦੀ ਨਹੀਂਗੀ। ਸੋ ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ, ਕਦੇ ਵੀ ਆਪਾਂ ਨੂੰ ਉਲਾਂਭਾ ਨਹੀਂ ਆਇਆ। ਬਹੁਤ ਸਾਰੇ ਸਪੈਸ਼ਲ ਮਾਡਲ ਕਰਾਹਿਆਂ ਦੇ ਵਿੱਚ ਇਹ ਆਪਾਂ ਲਾਈ ਹੋਈ ਆ। ਸੋ ਇਸ ਤੋਂ ਬਾਅਦ ਆਪਾਂ ਜੇ ਚਾਦਰ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਟਾਟਾ ਲਪਾਰੋ ਦੀ ਕਾਲੀ ਚਾਦਰ ਲਾਈ ਹੋਈ ਆ ਦਸ ਗੇਜ ਦੀ। ਸੋ ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ ਬਾਈ। ਸੋ ਇਸ ਤੋਂ ਬਾਅਦ ਆਪਾਂ ਕਰਾਹੇ ਦੇ ਬੈਕ ਸਾਈਡ ਦੀ ਗੱਲ ਕਰਦੇ ਹਾਂ, ਆਪਾਂ ਤੁਹਾਨੂੰ ਦਿਖਾਉਣੇ ਆ ਬੈਕ ਸਾਈਡ ਦੇ ਵਿੱਚ ਆਪਾਂ ਇਹਦੇ ਵਿੱਚ ਕੀ ਕੀ ਲਾਇਆ ਹੋਇਆਗਾ ਤੇ ਕੀ ਕੀ ਸਿਸਟਮ ਇਹਦੇ ਵਿੱਚ ਆਪਾਂ ਚੇਂਜ ਵਗੈਰਾ ਕੀਤਾ। ਇਹਦੇ ਵਿੱਚ ਬਾਈ ਜੀ ਆਪਾਂ ਜਿਹੜਾ ਡਬਲ ਬੀਮ ਹੈ ਉਹ ਇਸ ਕਰਾਹ ਦੇ ਵਿੱਚ ਆਪਾਂ ਲਾਇਆ ਹੋਗਾ ਉੱਤੇ, ਦੋ ਇੰਚੀ ਵਾਲਾ ਇਹਦੇ ਵਿੱਚ ਡਬਲ ਬੀਮ ਆ ਜਾਂਦਾਗਾ, ਥੱਲੇ ਢਾਈ ਇੰਚੀ ਵਾਲਾ ਆ ਜਾਂਦਾ ਤੇ ਕਿੱਲੀਆਂ ਵਗੈਰਾ ਆ ਜਾਂਦੀਆਂ, ਡਬਲ ਹੁੱਕ ਆ ਜਾਂਦੀ ਆ। ਫੁੱਲ ਮਜ਼ਬੂਤ ਤੇ ਹੈਵੀ ਕਰਾਹਾ ਇਹਦੇ ਨਾਲ ਬਣ ਜਾਂਦਾਗਾ। ਸੋ ਜੇ ਗੱਲ ਕਰੀਏ ਬਾਈ ਜੀ ਇਹਦੇ ਵਿੱਚ ਛੁਰੀ ਦੀ, ਛੁਰੀ ਇਹਦੇ ਵਿੱਚ ਜਿਹੜੀ ਲੱਗੀ ਹੋਈ ਆ ਸਪੈਸ਼ਲ ਛੁਰੀ, ਜਿਹੜਾ ਕਿ ਥੱਲੜਾ ਬਲੇਡ ਆਪਾਂ ਛੁਰੀ ਕਹਿ ਦਿੰਦੇ ਉਹਨੂੰ। ਸੋ ਇਹ ਵੀ ਪੂਰੀ ਮਜ਼ਬੂਤ ਤੇ ਹੈਵੀ ਲਾਈ ਹੋਈ ਆ ਸਪੈਸ਼ਲ ਮਾਡਲ, ਜਿਹਦਾ ਰੇਟ ਆ ਪੈਂਤੀ ਸੌ ਰੁਪਈਆ। ਸੋ ਇਹਦੀ ਕਸਾਈ ਵੀ ਬਹੁਤ ਘੱਟ ਆ ਬਾਈ। ਸੋ ਬਾਈ ਜਿਹੜਾ ਭਰਾ ਕਰਾਹਾ ਬਣਾਉਣ ਲਈ ਇੰਟਰਸਟਿਡ ਆ, ਚਾਹੇ ਸਿੰਗਲ ਘੋੜੀ ਦੇ ਵਿੱਚ ਆ, ਚਾਹੇ ਡਬਲ ਘੋੜੀ ਦੇ ਵਿੱਚ ਆ, ਕਿੰਨੇ ਵੀ ਵਜਨ ਦਾ ਕਿਸੇ ਵੀ ਟਰੈਕਟਰ ਦੇ ਅਕੋਰਡਿੰਗ ਤੁਸੀਂ ਬਣਾਉਣਾ ਚਾਹੁੰਦੇ ਹੋ ਕਿਸੇ ਵੀ ਕੰਮ ਖਾਤਰ, ਤਾਂ ਇੱਕ ਵਾਰੀ ਜ਼ਰੂਰ ਕੰਟੈਕਟ ਕਰ ਲਿਓ। ਆਪਣਾ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਲਿਓ ਤੁਸੀਂ। ਬਾਕੀ ਇਸ ਤੋਂ ਬਾਅਦ ਬਾਈ ਜੀ ਆਪਾਂ ਜਿੰਦਰੇ ਬਾਰੇ ਗੱਲਬਾਤ ਕਰਾਂਗੇ। ਸੋ ਬਾਈ ਜੀ ਇਹਦੀ ਜਿਹੜੀ ਖਾਸੀਅਤ ਹੈ ਨਾ, ਇਹ ਸਭ ਤੋਂ ਵੱਡੀ ਖਾਸੀਅਤ ਇਹਦੀ ਜਿੰਦਰੇ ਦੀ ਇਹ ਆ ਬਾਈ, ਇਹ ਜਿੰਦਰਾ ਦਾਣਾ ਨਹੀਂ ਚੱਕਦਾ, ਟਰੈਕਟਰ ਦੀ ਸਾਰੀ ਲੀਹ ਲੈ ਕੇ ਜਾਂਦਾ। ਟਰੈਕਟਰ ਦੇ ਟਾਇਰਾਂ ਦੇ ਤੋਂ ਥੋੜਾ ਥੋੜਾ ਬਾਹਰ ਚੱਲਦਾ, ਟਰੈਕਟਰ ਦੇ ਸਾਰੀ ਲੀਹ ਲੈ ਕੇ ਜਾਂਦਾ, ਦਾਣਾ ਨਹੀਂ ਚੱਕਦਾ ਤੇ ਫੁੱਲ ਵਧੀਆ ਵੱਟ ਪਾਉਂਦਾ ਮਜ਼ਬੂਤ, ਤੇ ਮੰਨ ਕੇ ਚੱਲ ਗਏ ਵੀ ਕਰੜੇ ਥਾਂ 'ਚ ਵੱਟ ਪਾਉਂਦਾ ਗਾ। ਸੋ ਇਹਦੇ ਵਿੱਚ ਜਿਹੜਾ ਫਰੇਮ ਵਗੈਰਾ ਲੱਗਿਆ ਹੋਇਆ ਉਹ ਵੀ ਪੂਰਾ ਮਜ਼ਬੂਤ ਵਧੀਆ ਲੱਗਿਆ ਹੋਇਆ। ਜੇ ਇਹਦੇ ਆਪਾਂ ਵਜਨ ਦੀ ਗੱਲ ਕਰੀਏ ਬਾਈ ਜੀ, ਵਜਨ ਇਹਦੇ ਵਿੱਚ ਇੱਕ ਕੁਇੰਟਲ ਪੰਦਰਾਂ ਕਿਲੋ ਤੇ ਵੀਹ ਕਿਲੋ ਦੇ ਨੀਅਰ ਅਬਾਊਟ ਇਸ ਜਿੰਦਰੇ ਦੇ ਵਿੱਚ ਵਜਨ ਹੈਗਾ। ਸੋ ਮਿੱਤਰਾ ਕੈਮਰਾ ਮਾੜਾ ਜਿਹਾ ਨੇੜੇ ਮਾਰ ਕੇ ਦਿਖਾ ਦੇ ਬਾਈ ਜੀ। ਇਹਦੇ ਵਿੱਚ ਆਪਾਂ ਜਿਹੜੀ ਆਪਾਂ ਘੋੜੀ ਆ ਉਹ ਇਸ ਵਾਰ ਚੇਂਜ ਕੀਤੀ ਆ। ਪਹਿਲਾਂ ਇਹਦੇ ਵਿੱਚ ਆਪਾਂ ਢਾਈ ਇੰਚੀ ਤਿੰਨ ਸੂਤ ਦੀ ਲਾਉਂਦੇ ਹੁੰਦੇ ਸੀ, ਬਟ ਇਸ ਵਾਰ ਇਸ ਦੇ ਵਿੱਚ ਆਪਾਂ ਜਿਹੜੀ ਜਿਹੜੀ ਘੋੜੀ ਲਾਈ ਹੋਈ ਆ ਉਹ ਲਾਈ ਹੋਈ ਆ ਢਾਈ ਇੰਚੀ ਚਾਰ ਸੂਤ ਦੀ, ਫੁੱਲ ਮਜ਼ਬੂਤ ਤੇ ਹੈਵੀ ਕਰਾਹੇ ਦੇ ਵਾਂਗੂ। ਕਰਾਹੇ ਦੀ ਜਿਹੜੀ ਅਗਲੀ ਘੋੜੀ ਆ ਉਹ ਵੀ ਇਸ ਤਰ੍ਹਾਂ ਦੀ ਲੱਗੀ ਹੋਈ ਆ, ਸੋ ਉਸ ਤਰ੍ਹਾਂ ਦੀ ਲੱਗੀ ਹੋਈ ਆ। ਬਾਕੀ ਜੇ ਇਹਦੇ ਵਿੱਚ ਆਪਾਂ ਫਰੇਮ ਦੀ ਗੱਲ ਕਰੀਏ, ਫਰੇਮ ਇਹਦੇ ਵਿੱਚ ਆਪਾਂ ਤਿੰਨ ਇੰਚੀ ਲਾਇਆ ਹੋਇਆ ਹੈਗਾ। ਸੋ ਹਰ ਇੱਕ ਜਿੰਦਰੇ ਦੇ ਵਿੱਚ ਹੀ ਆਪਾਂ ਬਾਈ ਜੀ ਤਿੰਨ ਇੰਚੀ ਵਾਲਾ ਫਰੇਮ ਲਾਉਣੇ ਆ, ਇਹਦੇ ਨਾਲ ਮਜ਼ਬੂਤ ਬਣ ਜਾਂਦਾ। ਕਈ ਵਾਰੀ ਕਰੜੇ ਥਾਂ 'ਚ ਵੱਟ ਪਾਉਣੀ ਆ, ਸੋ ਵਧੀਆ ਪਾ ਦਿੰਦਾ, ਵਿੰਗਾ ਵਗੈਰਾ ਨਹੀਂ ਹੁੰਦਾ, ਫਰੇਮ ਪੂਰਾ ਵਧੀਆ ਲੱਗਿਆ ਹੋਇਆ ਹੈਗਾ। ਤੇ ਬਾਕੀ ਚਾਦਰ ਵਗੈਰਾ ਵੀ ਸੋਹਣੀ ਬਹੁਤ ਵਧੀਆ ਲੱਗੀ ਹੋਈ ਆ। ਤੇ ਜੇ ਛੁਰੀ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਜਿਹੜੀ ਛੁਰੀ ਆ ਉਹ ਇਹਦੇ ਵਿੱਚ ਲੱਗੀ ਆ ਕਰਾਹੇ ਦੇ ਅਕੋਰਡਿੰਗ, ਇਹਦੇ ਵਿੱਚ ਆਪਾਂ ਛੁਰੀ ਲਾਈ ਹੋਈ ਆ ਚਾਰ ਇੰਚ ਵਾਲੀ। ਸੋ ਇਹਦੇ ਨਾਲ ਜਿਹੜੀ ਕਿ ਉਚਾਈ ਬਣ ਜਾਂਦੀ ਹੈ ਤੇ ਵੱਟ ਪੂਰੀ ਵਧੀਆ ਖੜੀ ਹੋ ਜਾਂਦੀ ਹੈ ਤੇ ਮਜ਼ਬੂਤ ਬਣ ਜਾਂਦੀ ਹੈ। ਸੋ ਮੇਰਾ ਭਰਾ, ਜਿਹੜਾ ਭਰਾ ਬਈ ਕਰਾਹਾ ਬਣਾਉਣ ਲਈ, ਜਿੰਦਰਾ ਬਣਾਉਣ ਲਈ, ਕਲਟੀਵੇਟਰ ਹਲ ਬਣਾਉਣ ਲਈ ਇੰਟਰਸਟਿਡ ਹੈਗਾਗਾ, ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਬਾਈ ਜੀ, ਮਿਸਤਰੀ labh singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ। ਬਾਕੀ ਬਾਈ ਸਕਰੀਨ ਤੇ ਚੱਲਦਾ ਨੰਬਰ ਆ, ਤੁਸੀਂ ਕਾਲ ਕਰਕੇ ਕਰਾਹਾ, ਜਿੰਦਰਾ, ਕਲਟੀਵੇਟਰ ਹਲ ਬੁੱਕ ਕਰ ਸਕਦੇ ਹੋ। ਸੋ ਬਾਈ ਜ਼ਰੂਰ ਸ਼ੇਅਰ ਕਰ ਦਿਓ ਵੀਡੀਓ ਕਿਸਾਨ ਭਰਾਵਾਂ ਤੱਕ। ਸਤਿ ਸ੍ਰੀ ਅਕਾਲ ਜੀ।